ਸਤਿ ਸ਼੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ਹਿਬਾਜ਼ ਖਾਨ। ਕਾਂਗਰਸ ਦੇ ਸੀਨੀਅਰ ਆਗੂ ਤੇ ਸਾਬਕਾ ਵਿਧਾਇਕ ਜਸਵੀਰ ਸਿੰਘ ਜੱਸੀ ਖੰਗੂੜਾ ਨੇ ਮਲੇਰਕੋਟਲਾ ਵਿਖੇ ਇੱਕ ਭਰਮੀ ਮੀਟਿੰਗ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਵਿਧਾਨ ਸਭਾ ਹਲਕਾ ਅਮਰਗੜ੍ਹ ਆਪਣੇ ਹੱਕਾਂ ਤੋਂ ਅੱਜ ਵੀ ਵਾਂਝਾ ਹੈ, ਉਸ ਨੂੰ ਵੀ ਕਦੇ ਆਪਣਾ ਹੱਕ ਨਹੀਂ ਮਿਲਿਆ। ਤੇ ਔਰ ਠੀਕ ਹੈ, ਪੁਰਾਣੇ ਸੀਨੀਅਰ ਆਗੂਆਂ ਦੀ ਹਾਜ਼ਰੀ 'ਚ ਸਾਬਕਾ ਵਿਧਾਇਕ ਜੱਸੀ ਖੰਗੂੜਾ ਨੇ ਆਖਿਆ ਕਿ ਹਲਕਾ ਅਮਰਗੜ੍ਹ ਹੱਕ ਹੱਕ ਦਿਲਾਉਣ ਦੇ ਲਈ ਉਹਨਾਂ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਹੈ।
ਆਓ ਜੀ, ਆਓ। ਕੁਰਸੀਆਂ ਸਾਈਡ ਤੇ ਲਾ ਲਓ ਜੀ ਲਾਉਣੀ ਜੇ ਕੁਰਸੀ ਸਾਈਡ ਤੇ ਲਾਉਣੀ, ਸਾਈਡ ਤੇ ਲਾ ਲਓ।
ਔਰ ਤੇ ਜ਼ਿਲ੍ਹਾ ਮਲੇਰਕੋਟਲਾ ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ।
ਤੇ ਸਾਡੀ ਅਮਰਗੜ੍ਹ ਹਲਕੇ ਦੀ ਟੀਮ ਵੱਲੋਂ ਮਲੇਰਕੋਟਲਾ ਪ੍ਰੈਸ ਐਸੋਸੀਏਸ਼ਨ ਦੀ ਦਾ ਨਿੱਘਾ ਸਵਾਗਤ, ਧੰਨਵਾਦ ਸਾਰਿਆਂ ਦਾ ਵੀ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਅੱਜ ਦਾ ਏਜੰਡਾ ਪਿੱਛੇ ਲਿਖਿਆ ਹੋਇਆ, ਇਹਦੀ ਕੋਈ ਬਾਹਲੀ ਲੰਬੀ ਚੌੜੀ ਐਕਸਪਲੇਨੇਸ਼ਨ ਦੀ ਲੋੜ ਨਹੀਂ। ਖੰਗੂੜਾ ਪਰਿਵਾਰ ਨੇ ਹਲਕਾ ਅਮਰਗੜ੍ਹ 'ਚ ਛੇ ਮਹੀਨੇ ਪਹਿਲਾਂ ਕੰਮ ਸ਼ੁਰੂ ਕੀਤਾ ਸੀ। ਬਾਰਾਂ ਦਸੰਬਰ ਨੂੰ ਦਫ਼ਤਰ ਖੋਲ੍ਹਿਆ ਕੁੱਪ ਕਲਾਂ, ਤੇ ਬਾਰਾਂ ਦਸੰਬਰ ਨੂੰ ਨਾ ਮੈਂ ਸਲੀਮ ਜੀ ਨੂੰ ਜਾਣਦਾ ਸੀ, ਨਾ ਮੈਂ ਭੋਲਾ ਜੀ ਨੂੰ ਜਾਣਦਾ ਸੀ, ਨਾ ਮੈਂ ਕਾਮਰੇਡ ਜੀ ਨੂੰ ਜਾਣਦਾ ਸੀ, ਨਾ ਗੁਲਜ਼ਾਰ ਜੀ ਨੂੰ ਜਾਣਦਾ ਸੀ, ਨਾ ਪ੍ਰਭਜੋਤ ਜੀ ਨੂੰ ਜਾਣਦਾ ਸੀ। ਇਹ ਸਾਰੇ ਆਪਣੇ ਨਵੇਂ ਰਿਸ਼ਤੇ ਬਣੇ ਨੇ। ਤੇ ਪਿਛਲੇ ਛੇ ਮਹੀਨਿਆਂ 'ਚ ਅਮਰਗੜ੍ਹ ਹਲਕੇ ਤੇ ਡਿਸਟ੍ਰਿਕਟ ਮਲੇਰਕੋਟਲਾ ਦੇ ਲੋਕਾਂ ਨੇ ਬਹੁਤ ਪਿਆਰ ਦਿਖਾਇਆ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸਿਆਸਤ ਦੇ ਵਿੱਚ ਇੱਕ ਟੀਮ ਬਣਾਉਣੀ ਬੜੀ ਮੁਸ਼ਕਲ ਵਾਲਾ ਕੰਮ ਹੈ, ਲੇਕਿਨ ਸਾਡੀ ਅਮਰਗੜ੍ਹ ਹਲਕੇ 'ਚ ਇੱਕ ਇਫੈਕਟਿਵ ਟੀਮ ਬਣੀ ਹੋਈ ਹੈ। ਲੋਕ ਦਫ਼ਤਰ ਲੱਗਦਾ ਹਰ ਇੱਕ ਸੋਮਵਾਰ, ਤੇ ਲੋਕ ਦਫ਼ਤਰ ਦੀ ਅਟੈਂਡੈਂਸ ਇਕੱਲੀ ਅੱਛੀ ਨਹੀਂ, ਹਰ ਇੱਕ ਹਫ਼ਤੇ ਅਟੈਂਡੈਂਸ ਵੱਧਦੀ ਆ। ਲੋਕ ਆਪਦੇ ਮਸਲੇ ਲੈ ਕੇ ਆਉਂਦੇ ਆ। ਜਿੱਥੇ ਤੱਕ ਖੰਗੂੜਾ ਪਰਿਵਾਰ ਤੇ ਉਹਨਾਂ ਦੀ ਟੀਮ ਹੈਲਪ ਕਰ ਸਕਦੀ ਆ, ਅਸੀਂ ਹੈਲਪ ਕਰਦੇ ਹਾਂ। ਸਰਕਾਰ ਦੇ ਖਿਲਾਫ ਲੜਾਈ ਲੜਨੀ ਕੋਈ ਸੁਖਾਲੀ ਗੱਲ ਨਹੀਂ ਹੁੰਦੀ, ਲੇਕਿਨ ਸਰਕਾਰ ਦੇ ਵੀ ਦਿਨ ਹੁਣ ਬਾਹਲੇ ਰਹਿ ਨਹੀਂ ਗਏ। ਸਰਕਾਰ ਜਦੋਂ ਬਣਦੀ ਆ, ਉਹ ਗਿਣਦੇ ਆ ਵੀ ਪੰਜ ਸਾਲ, ਪੰਜ ਸਾਲ ਬੜਾ ਲੰਬਾ ਸਮਾਂ ਹੁੰਦਾ। ਜਿਵੇਂ ਕਿਸੇ ਨੇ ਡਾਕਟਰੀ ਕਰਨੀ ਹੁੰਦੀ ਆ, ਜਦੋਂ ਬੱਚਾ ਡਾਕਟਰੀ ਕਰਨ ਲੱਗ ਜਾ ਜਾਂਦਾ, ਪਹਿਲਾਂ ਤਾਂ ਮਾਂ-ਬਾਪ ਉਦਾਸ ਹੋ ਜਾਂਦੇ ਆ ਜੀ ਵੀ ਅਸੀਂ ਪੰਜ ਛੇ ਸਾਲ ਬੱਚੇ ਤੋਂ ਬਿਨਾਂ ਕਿਵੇਂ ਸਾਰਾਂਗੇ, ਜੀ ਨਹੀਂ ਲੱਗਦਾ। ਲੇਕਿਨ ਟਾਈਮ ਦੌੜਿਆ ਜਾਂਦਾ, ਸਾਲ ਹੋ ਜਾਂਦੇ, ਦੋ ਸਾਲ ਹੋ ਜਾਂਦੇ, ਤਿੰਨ ਸਾਲ ਹੋ ਜਾਂਦੇ ਆ। ਹੁਣ ਇਹ ਸਰਕਾਰ ਨੂੰ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ।
ਤੇ ਜਿਵੇਂ ਸਰਕਾਰ ਦਾ ਟਾਈਮ ਘਟੀ ਜਾਂਦਾ, ਲੋਕਾਂ ਦਾ ਰੋਸ ਵਧੀ ਜਾਂਦਾ, ਕਿਉਂਕਿ ਸਰਕਾਰ ਨੇ ਲੋਕਾਂ ਦੇ ਜੋ ਆਸਾਂ ਸੀ ਪੂਰੀਆਂ ਨਹੀਂ ਕੀਤੀਆਂ। ਤੇ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਸਿਆਸੀ ਹਵਾ, ਸਿਆਸੀ ਹਵਾ ਜ਼ਿਆਦਾ ਬਦਲਦੀ ਹੈ ਜਿਵੇਂ ਤੁਸੀਂ ਚੋਣਾਂ ਦੇ ਨੇੜੇ ਜਾਂਦੇ ਹੋ। ਪਹਿਲੇ ਨੰਬਰ ਤੇ ਲੋਕਾਂ ਨੂੰ ਇਹ ਹੁੰਦਾ ਵੀ ਚਲੋ ਜੇ ਮੇਰਾ ਅੱਜ ਨਹੀਂ ਕੰਮ ਹੋਊਗਾ ਤਾਂ ਨਵੀਂ ਸਰਕਾਰ ਆਊਗੀ, ਛੇ ਮਹੀਨੇ ਨੂੰ, ਸਾਲ ਨੂੰ ਮੇਰਾ ਕੰਮ ਹੋ ਜਾਊਗਾ। ਲੋਕ ਆਸ ਬੈਠੇ ਹੁੰਦੇ ਆ। ਦੂਸਰੀ ਗੱਲ, ਆਫੀਸਰ ਉਹਨਾਂ ਦੀ ਵੀ ਟੋਨ ਬਦਲ ਜਾਂਦੀ ਹੈ, ਖਾਸ ਕਰਕੇ ਪਿਛਲੇ ਛੇ ਮਹੀਨੇ ਦੀ। ਹੁਣ ਆਪਾਂ ਉਸ ਪੀਰੀਅਡ 'ਚ ਆਏ ਆ ਰਹੇ ਹਾਂ ਜਿੱਥੇ ਸਰਕਾਰ ਦਾ ਇਨਫਲੂਐਂਸ, ਭਾਵੇਂ ਇਲੈਕਟਡ ਅਫੀਸ਼ੀਅਲਸ ਉਹੀ ਨੇ, ਸਰਕਾਰ ਤੇ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਇਨਫਲੂਐਂਸ ਘਟੂ। ਅਮਰਗੜ੍ਹ ਦੀ ਇੱਕ ਅਲੱਗ ਕਹਾਣੀ, ਕਿਉਂਕਿ ਡਿਸਟ੍ਰਿਕਟ ਮਲੇਰਕੋਟਲਾ ਪੰਜਾਬ ਦਾ ਸਭ ਤੋਂ ਛੋਟਾ ਐਡਮਿਨਿਸਟ੍ਰੇਟਿਵ ਡਿਸਟ੍ਰਿਕਟ। ਡਿਸਟ੍ਰਿਕਟ ਬਣਦੇ ਕਿਉਂ ਨੇ? ਡਿਸਟ੍ਰਿਕਟ ਬਣਦੇ ਨੇ ਪ੍ਰਾਇਮਰੀਲੀ ਵੀ ਜਨਤਾ ਲਈ ਛੋਟੇ ਡਿਸਟ੍ਰਿਕਟ ਬਣਾਓ ਵੀ ਜਨਤਾ ਦੀ ਜਿਹੜੀ ਸੇਵਾ ਉਹ ਜਨਤਾ ਲਈ ਸੁਖਾਲੀ ਹੋਵੇ। ਨੰਬਰ ਵਨ ਆਬਜੈਕਟਿਵ ਤਾਂ ਇਹ ਹੁੰਦਾ। ਨੰਬਰ ਟੂ ਆਬਜੈਕਟਿਵ ਇਹ ਹੁੰਦਾ ਵੀ ਜਿਹੜੀ ਜਨਤਾ ਦਾ ਭਾਈਚਾਰਾ ਰੂਪ ਆ, ਵੀ ਇਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੀ ਕਿ ਨਹੀਂ ਮਿਲੀ। ਤੀਜੀ ਗੱਲ ਹੁੰਦੀ ਆ ਪੋਲੀਟੀਕਲ, ਵੀ ਸਿਆਸੀ ਤੌਰ ਤੇ ਕਿਹੜੇ ਡਿਸਟ੍ਰਿਕਟ ਬਣਨੇ ਚਾਹੀਦੇ ਨੇ। ਮਲੇਰਕੋਟਲਾ ਡਿਸਟ੍ਰਿਕਟ ਨੂੰ ਬਣੇ ਨੂੰ ਬਹੁਤ ਲੰਬਾ ਸਮਾਂ ਨਹੀਂ ਹੋਇਆ, ਤੇ ਇਹ ਜਿਹੜੀ ਕੈਂਪੇਨ ਆ, ਆਪਾਂ ਗੱਲ ਕਰ ਰਹੇ ਹਾਂ ਅਮਰਗੜ੍ਹ ਦੇ ਹੱਕ ਦੀ। ਤੇ ਅਮਰਗੜ੍ਹ ਦੇ ਹੱਕ ਦੀ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਇੱਕ ਛੋਟਾ, ਸਭ ਤੋਂ ਛੋਟਾ ਡਿਸਟ੍ਰਿਕਟ, ਦੋ ਅਸੈਂਬਲੀ ਦੇ ਹਲਕੇ ਨੇ, ਸੋ ਬਣਤਰ ਦਾ ਫਰਕ ਆ। ਨਾਰਮਲੀ ਜਿਹੜੇ ਰੂਰਲ ਏਰੀਆ ਹੁੰਦੇ ਨੇ, ਉੱਥੇ ਡਿਵੈਲਪਮੈਂਟ ਘੱਟ ਰਹੀ ਹੁੰਦੀ ਹੈ। ਸੋ ਔਨ ਬੈਲੈਂਸ ਵੀ ਦੇਖੀਏ, ਔਨ ਬੈਲੈਂਸ ਅਮਰਗੜ੍ਹ ਹਲਕਾ ਮਲੇਰਕੋਟਲੇ ਹਲਕੇ ਨਾਲੋਂ ਘੱਟ ਡਿਵੈਲਪ ਹੈ। ਤੇ ਆਪਾਂ ਇਹ ਜਿਹੜੀ ਇਨਇਕੁਆਲਿਟੀ ਆ, ਇਹਨੂੰ ਕਿਵੇਂ ਐਡਰੈਸ ਕਰਨੀ ਹੈ? ਆਪਾਂ ਤਾਂ ਹੀ ਐਡਰੈਸ ਕਰਾਂਗੇ ਜੇ ਆਪਣੀ ਇੱਥੇ ਇੱਕ ਅੱਛੀ ਸੋਚ ਦੀ ਲੀਡਰਸ਼ਿਪ ਆਊ, ਕਿਉਂਕਿ ਜਿਹੜੀ
ਅਮਰਗੜ੍ਹ ਹਲਕਾ ਤਾਂ ਜੀ ਇਹ ਪਹਿਲੀ ਵਾਰ ਬਣਿਆ। ਅਮਰਗੜ੍ਹ ਹਲਕਾ ਤਾਂ ਪਹਿਲੀ ਵਾਰ ਇਲੈਕਸ਼ਨ ਹੋਇਆ। ਪਹਿਲਾਂ ਤਾਂ ਅਮਰਗੜ੍ਹ ਹਲਕਾ ਨਹੀਂ ਥਾ। ਤਾਂ ਤੁਸੀਂ ਹੱਕ ਜਿਹੜਾ ਕਹਿਣਾ ਕਿ ਹੱਕ ਦਿਲਾਵਾਂਗੇ, ਕੀ ਕਮੀ ਰਹੀ ਹੈ ਉਹ ਤਾਂ ਐਕਸਪਲੇਨ ਕਰੋ ਨਾ।
ਨਹੀਂ, ਦੇਖੋ, ਮੈਂ ਨਹੀਂ ਕਹਿੰਦਾ ਕਮੀ, ਜਿਹੜਾ ਮਲੇਰਕੋਟਲਾ ਡਿਸਟ੍ਰਿਕਟ ਬਣਿਆ, ਅਮਰਗੜ੍ਹ ਹਲਕਾ ਤਾਂ ਦੋ ਹਜ਼ਾਰ ਅੱਠ ਦਾ ਬਣਿਆ ਹੋਇਆ, ਦੋ ਹਜ਼ਾਰ ਨੌ ਨੌ ਚ ਪਹਿਲੀ ਪਾਰਲੀਮੈਂਟਰੀ ਜ਼ੋਨ ਇੱਥੇ ਹੋਈ, ਸਮਝੇ ਨਾ?
ਹਾਂ। ਹਾਂ ਜੀ ਹਾਂ।
ਨਵੇਂ ਹਲਕੇ ਤਾਂ ਦੋ ਹਜ਼ਾਰ ਅੱਠ ਦੇ ਬਣੇ ਹੋਏ ਆ, ਮਲੇਰਕੋਟਲਾ ਡਿਸਟ੍ਰਿਕਟ ਬਾਅਦ 'ਚ ਬਣਿਆ, ਲੇਕਿਨ ਬਣਿਆ ਸੀ ਜਦੋਂ ਕਾਂਗਰਸ ਸਰਕਾਰ ਦੀ ਟਰਮ ਮੁੱਕਣ ਵਾਲੀ ਸੀ।
ਹਾਂਜੀ ਹਾਂਜੀ।
ਤੇ ਜੇ ਪਹਿਲਾਂ ਬਣ ਜਾਂਦਾ, ਜੇ ਦੋ ਹਜ਼ਾਰ ਸਤਾਰਾਂ 'ਚ ਬਣ ਜਾਂਦਾ, ਉਹ ਜਿਹੜੀ ਕਾਂਗਰਸ ਦੀ ਐਡਮਿਨਿਸਟ੍ਰੇਸ਼ਨ ਸੀ ਹੋ ਸਕਦਾ ਹੋਰ ਚੇਂਜ ਲੈ ਕੇ ਆਉਂਦੀ ਤੇ ਹੋਰ ਡਿਵੈਲਪਮੈਂਟ ਇਨੀਸ਼ੀਏਟਿਵ ਲੈ ਕੇ ਆਉਂਦੀ। ਸੋ ਇਹ ਜਿਹੜਾ ਡਿਵੈਲਪਮੈਂਟ ਦੀ ਲੋੜ ਆ, ਇਹ ਜਿਹੜਾ ਆਪਾਂ ਨੂੰ ਓਪਰਚੁਨਿਟੀ ਦੇ ਰਹੀ ਆ ਅੰਮ੍ਰਿਤਸਰ ਕਟਰਾ ਐਕਸਪ੍ਰੈਸਵੇ, ਇਹ ਓਪਰਚੁਨਿਟੀ ਗਵਾਉਣੀ ਨਹੀਂ ਚਾਹੀਦੀ। ਜਿੰਨੇ ਵੀ ਆਪਣੇ ਆਨਲਾਈਨ ਰਿਟੇਲਰਸ ਨੇ, ਭਾਵੇਂ ਫਲਿੱਪ ਫਲਿੱਪਕਾਰਟ ਨੇ, ਭਾਵੇਂ ਆਪਣੇ ਰਿਲਾਇੰਸ ਨੇ, ਭਾਵੇਂ ਐਮਾਜ਼ਨ ਨੇ, ਸਾਰਿਆਂ ਦੇ ਡਿਸਟ੍ਰੀਬਿਊਸ਼ਨ ਸੈਂਟਰ ਇੱਥੇ ਖੁੱਲ੍ਹਣੇ ਚਾਹੀਦੇ। ਹੁਣ ਤੁਸੀਂ ਆਰਡਰ ਕਰੋ, ਤੁਹਾਨੂੰ ਮਾਲ ਕਿੱਥੋਂ ਆਉਂਦਾ? ਐਮਾਜ਼ਨ ਤੋਂ, ਤੁਹਾਨੂੰ ਰਾਜਪੁਰੇ ਤੋਂ ਆਉਂਦਾ ਮਾਲ। ਤੁਸੀਂ ਆਰਡਰ ਕਰਦੇ ਹੋ ਮਲੇਰਕੋਟਲੇ, ਲੇਕਿਨ ਮਾਲ ਕਿੱਥੋਂ ਚੱਲ ਕੇ ਆਉਂਦਾ? ਉਹ ਰਾਜਪੁਰੇ ਡਿਸਟ੍ਰੀਬਿਊਸ਼ਨ ਸੈਂਟਰ ਤੋਂ ਚੱਲ ਕੇ ਆਉਂਦਾ। ਕਿਉਂ ਨਹੀਂ ਇੱਥੇ, ਜਿੱਥੇ ਦੋ ਇੰਟਰਸੈਕਸ਼ਨ ਨੇ ਐਕਸਪ੍ਰੈਸਵੇ ਦੇ, ਕਨੈਕਟੀਵਿਟੀ ਬਣ ਜਾਣਾ?
ਇਹ ਤਾਂ ਬਣੇ ਹੀ ਨਹੀਂ ਐਕਸਪ੍ਰੈਸ। ਹਾਂ ਹਾਂ।
ਅਮਰਗੜ੍ਹ ਹਲਕੇ ਦਾ ਮਸਲਾ, ਮੈਂ ਚਾਹੁੰਦਾ ਵੀ ਅਮਰਗੜ੍ਹ ਹਲਕੇ ਨੂੰ ਆਪਦਾ ਹੱਕ ਮਿਲੇ ਤੇ ਮੈਂ ਚਾਹੁੰਦਾ ਵੀ ਦੋਨੇ ਹਲਕੇ ਅਮਰਗੜ੍ਹ ਤੇ ਮਲੇਰਕੋਟਲਾ ਇਕੱਠੇ ਕੰਸੈਂਸਸ ਦੇ ਨਾਲ ਚੱਲਣ, ਕਿਉਂਕਿ ਇੱਕ ਛੋਟਾ ਡਿਸਟ੍ਰਿਕਟ ਆ, ਪੰਜਾਬ ਦਾ ਸਭ ਤੋਂ ਛੋਟਾ ਡਿਸਟ੍ਰਿਕਟ ਆ, ਬਹੁਤ ਮੌਕਾ ਇੱਥੇ। ਡਿਵੈਲਪਮੈਂਟ ਪੋਟੈਂਸ਼ੀਅਲ ਜਿਹੜਾ ਮਲੇਰਕੋਟਲੇ ਡਿਸਟ੍ਰਿਕਟ 'ਚ ਆ, ਮੈਂ ਕਹਿੰਦਾ ਸ਼ਾਇਦ ਪੰਜਾਬ ਦੇ ਹੋਰ ਕੋਈ ਡਿਸਟ੍ਰਿਕਟ 'ਚ ਨਾ ਹੋਵੇ। ਜਿਹੜੇ ਅੰਮ੍ਰਿਤਸਰ ਕਟਰਾ ਹਾਈਵੇ ਆ, ਜਿਹੜੀ ਹਾਈਵੇ ਨੇ ਆਪਾਂ ਨੂੰ ਦੋ ਐਕਸੈਸ ਪੁਆਇੰਟ ਦਿੱਤੇ ਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਦੱਸੋ ਕਿਹੜੇ ਹੋਰ ਹਲਕੇ 'ਚ ਦੋ ਐਕਸੈਸ ਪੁਆਇੰਟ ਮਿਲੇ ਆ ਇਸ ਐਕਸਪ੍ਰੈਸਵੇ ਨੂੰ? ਤੇ ਜਿੱਥੇ ਐਕਸਪ੍ਰੈਸਵੇ ਲੱਗਦੀ ਆ, ਉੱਥੇ ਡਿਸਟ੍ਰੀਬਿਊਸ਼ਨ ਸੈਂਟਰ ਖੁੱਲ੍ਹਦੇ ਆ, ਉੱਥੇ ਫੈਕਟਰੀਆਂ ਆਉਂਦੀਆਂ। ਸੋ ਮਲੇਰਕੋਟਲੇ ਹਲਕੇ ਦੀ ਡਿਵੈਲਪਮੈਂਟ ਲਈ ਇਹ ਜਿਹੜੀ ਕਨੈਕਟੀਵਿਟੀ ਇੰਪਰੂਵ ਕੀਤੀ ਜਾ ਰਹੀ ਆ, ਇਹ ਬੜੀ ਇਕਨੋਮਿਕ ਓਪਰਚੁਨਿਟੀ ਆ। ਇੱਥੇ ਇਕੱਲੀ ਵੇਅਰ ਹਾਊਸਿੰਗ ਨਹੀਂ ਆਊਗੀ, ਇੱਥੇ ਤੁਸੀਂ ਕੋਲਡ ਸਟੋਰੇਜ ਵੀ ਦੇਖੋਗੇ। ਜਿਹੜੀ ਆਪਣੀ ਇੱਥੇ ਦੀ ਸਬਜ਼ੀਆਂ ਦੀ ਕਲਟੀਵੇਸ਼ਨ ਹੋ ਰਹੀ ਆ, ਫਰੂਟ ਐਂਡ ਵੈਜ ਹੋ ਰਹੀ ਆ, ਉਹਦੇ ਲਈ ਕੋਲਡ ਸਟੋਰੇਜ ਆਉਣਗੇ, ਵੱਡੀਆਂ ਕੰਪਨੀਆਂ ਆਉਣਗੀਆਂ। ਜਿਹੜਾ ਅੱਜ ਆਪਣਾ ਮਾਲ ਵਿਕਦਾ ਨਹੀਂ ਤੇ ਆਪਾਂ ਨੂੰ ਰੋੜਨਾ ਪੈਂਦਾ, ਉਹ ਆਪਣੇ ਨਾਲ ਪ੍ਰੀ ਕੰਟਰੈਕਟ ਕਰਨਗੇ ਤੇ ਇਸ ਹਲਕੇ ਦੇ ਵਿੱਚ ਅਮੀਰੀ ਆਊਗੀ। ਲੇਕਿਨ ਇਹ ਜਿਹੜਾ ਸਾਰਾ ਪ੍ਰੋਸੈਸ ਆਪਾਂ ਤਾਂ ਮੈਨੇਜ ਕਰ ਸਕਾਂਗੇ ਜੇ ਇੱਥੇ ਪੋਜ਼ਿਟਿਵ ਥਿੰਕਿੰਗ ਦੇ ਪੋਲੀਟੀਸ਼ੀਅਨ ਆਪਾਂ ਲੈ ਕੇ ਆਵਾਂਗੇ। ਜੇ ਆਪਾਂ ਉਹੇ ਜਿਹੇ ਪੋਲੀਟੀਸ਼ੀਅਨ ਲੈ ਕੇ ਆਵਾਂਗੇ ਜਿਨ੍ਹਾਂ ਨੇ ਹਮੇਸ਼ਾ ਪਿੱਛੇ ਦੇਖੀ ਜਾਣਾ, ਆਹ ਕੌਣ ਆ ਗਿਆ, ਆਹ ਕੌਣ ਆ ਗਿਆ, ਇਹ ਨਾ ਉੱਠ ਖੜੇ, ਇਹ ਨਾ ਉੱਠ ਖੜੇ, ਉਹ ਪੋਜ਼ਿਟਿਵ ਥਿੰਕਿੰਗ ਨਹੀਂ। ਡੈਮੋਕ੍ਰੇਸੀ ਦੇ ਵਿੱਚ ਆਪਾਂ ਨੂੰ ਪੋਜ਼ਿਟਿਵ ਥਿੰਕਿੰਗ ਚਾਹੀਦੀ ਹੈ। ਤੁਹਾਡੇ ਸਾਰਿਆਂ ਦਾ ਧੰਨਵਾਦ। ਕੋਈ ਸਵਾਲ ਹੋਵੇ ਤਾਂ ਦੱਸੋ।
ਅਮਰਗੜ੍ਹ ਹਲਕੇ ਦੇ ਹੱਕ ਦੀ ਗੱਲ ਕਰਦੇ ਹੋ ਸਰ, ਕੀ ਹੱਕ ਮਤਲਬ ਤੁਸੀਂ ਬੇਸਿਕਲੀ ਇਹਨੂੰ ਐਲੈਬੋਰੇਟ ਕਰੋ।
ਦੇਖੋ, ਦੋ ਮੈਂ ਕਹਿੰਦਾ ਛੋਟੇ ਵੀਰ, ਬੀਬਾ, ਜੇ ਤੁਸੀਂ ਸਿਆਸਤ ਦੇ ਵਿੱਚ ਹਿੱਸਾ ਲੈਣਾ, ਤੁਹਾਨੂੰ ਨਹੀਂ ਟਿਕਟ ਮਿਲਦਾ, ਤੁਸੀਂ ਆਜ਼ਾਦ ਲੜੋ, ਕਿਉਂਕਿ ਜੇ ਤੁਸੀਂ ਆਜ਼ਾਦ ਲੜੋਗੇ ਤੁਹਾਡਾ ਮੁੱਲ ਪਊਗਾ, ਤੇ ਜੇ ਤੁਸੀਂ ਜਨਤਾ ਦੀ ਸੇਵਾ ਕਰੋਗੇ, ਜਨਤਾ ਨਾਲ ਖੜੋਗੇ, ਤੁਹਾਡਾ ਮੁੱਲ ਵਧੂਗਾ। ਤੇ ਜਦੋਂ ਤੁਹਾਡਾ ਮੁੱਲ ਵਧੂਗਾ, ਤੁਹਾਨੂੰ ਕੋਈ ਨਾ ਕੋਈ ਪਾਰਟੀ ਪਛਾਣੂਗੀ, ਤੇ ਜਦੋਂ ਕੋਈ ਪਾਰਟੀ ਪਛਾਣੂਗੀ ਤੁਹਾਨੂੰ ਟਿਕਟ ਮਿਲੂਗਾ। ਇਹ ਨਹੀਂ ਵੀ ਤੁਹਾਡੇ ਤਾਏ ਚਾਚੇ ਸਿਆਸਤ ਸੀਗੇ ਜਾਂ ਤੁਹਾਡੇ ਦਾਦਾ ਜੀ ਐਮਐਲਏ ਸੀਗੇ, ਇਹ ਕੋਈ ਕੰਡੀਸ਼ਨ ਨਹੀਂ ਗੀ। ਇਹ ਡੈਮੋਕ੍ਰੇਸੀ ਆ, ਸਾਰਿਆਂ ਦਾ ਹੱਕ ਬਣਦਾ। ਜੇ ਕਿਸੇ ਨੇ ਸਿਆਸਤ 'ਚ ਹਿੱਸਾ ਲੈਣਾ, ਕੋਈ ਉਹਨਾਂ ਨੂੰ ਰੋਕ ਨਹੀਂ ਸਕਦਾ। ਲੇਕਿਨ ਪੋਲੀਟੀਸ਼ੀਅਨ ਕਈ ਵਾਰੀ ਗਲਤ ਭੁਲੇਖੇ 'ਚ ਬੈਠੇ ਹੁੰਦੇ ਨੇ ਕਿ ਦੇਖੋ, ਪੋਲੀਟੀਸ਼ੀਅਨਾਂ ਕੋਲ ਜਿਹੜਾ ਤਾ- ਜਿਹੜੀ ਤਾਕਤ ਹੁੰਦੀ ਹੈ, ਉਹ ਤਾਂ ਜਨਤਾ ਨੇ ਦਿੱਤੀ ਹੁੰਦੀ ਹੈ। ਜਨਤਾ ਦਿੰਦੀ ਤੇ ਜਨਤਾ ਖੋਹਦੀ, ਜਿਤਾਉਂਦੀ ਤੇ ਹਰਾਉਂਦੀ, ਇਹ ਜਨਤਾ ਦੀ ਆਵਾਜ਼ ਆ। ਲੇਕਿਨ ਪੋਲੀਟੀਸ਼ੀਅਨ ਕਈ ਵਾਰੀ ਗਲਤ ਭੁਲੇਖੇ 'ਚ ਰਹਿ ਜਾਂਦੇ ਆ ਵੀ ਮੈਂ ਕਿਸੇ ਨੂੰ ਉੱਠਣ ਨਹੀਂ ਦੇਣਾ। ਬੜਾ ਗਲਤ ਭੁਲੇਖਾ। ਤੁਹਾਨੂੰ ਸ਼ਾਇਦ ਸਾਰਿਆਂ ਨੂੰ ਯਾਦ ਹੋਵੇ, ਮਲੇਸ਼ੀਆ ਦੇ ਵਿੱਚ ਇੱਕ ਸਿਆਸਤਦਾਨ ਸੀਗੇ ਅਨਵਰ।